ਜਿਹੜਾ ਭੌਂਕਦਾ ਉਹਨੂੰ ਭੌਂਕੀ ਜਾਂਦਾ, ਉਹ ਮੈਨੂੰ ਬਹੁਤ ਵਧੀਆ ਲੱਗਣ ਡਿਆ। ਇੰਨੇ ਜ਼ਿਆਦਾ ਕਮੈਂਟ
ਹਾਰਟ ਅਟੈਕ ਦੀ ਪ੍ਰੋਬਲਮ ਆ ਗਈ ਸੀਗੀ।
ਕਹਿੰਦੇ ਸੀ ਕਿ ਤੁਹਾਡੇ ਡੈਡੀ ਕੀ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੂੰ ਪਹਿਲਾਂ ਹੀ ਦਿਖਾ ਦੇ, ਪਹਿਲਾਂ ਹੀ ਦਿਖਾ ਦੇ, ਦਿਖਾ ਦੇ ਪਹਿਲਾਂ ਮੈਨੂੰ ਦਿਖਾ ਦੇ, ਦਿਖਾ ਦੇ, ਮੈਨੂੰ ਬੋਲਣ ਦੇ। ਲਓ ਜੀ, ਸਾਡਾ ਚਾਹ ਦਾ ਟਾਈਮ ਹੋ ਗਿਆ ਆ, ਹੁਣ ਆਪਾਂ ਪੀਣ ਲੱਗੇ ਆਂ ਜੀ ਚਾਹ। ਕਿੰਨਾ ਟਾਈਮ ਹੋ ਗਿਆ ਕਹਿੰਦੇ?
ਚਾਰ ਵੱਜ ਕੇ ਅਠਾਰਾਂ ਮਿੰਟ।
ਤੇ ਆਪਾਂ ਹੁਣ ਚਾਹ ਦਾ ਟਾਈਮ ਹੋ ਗਿਆ, ਹੁਣ ਆਪਾਂ ਪੀਵਾਂਗੇ ਚਾਹ। ਜਸਲੀਨ ਸਾਡੀ ਸੁੱਤੀ ਆ। ਤੇ ਹੁਣ ਆਪਾਂ ਜਿਹੜੀ ਦਾਲ ਆ ਉਹ ਆਪਣੇ ਸੁੱਕਣੇ ਪਾਈ ਆ। ਇਹ ਕਾਹ ਤੋਂ ਪਾਈ ਆ ਤੁਹਾਨੂੰ ਦੱਸਾਂਗੇ। ਇੱਦੇ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਾਹ ਕਿੱਦਾਂ ਬਣੀ?
ਚਾਹ ਪੀ ਕੇ ਨੀਂਦ ਆਉਣ ਡਈ ਆ।
ਹੂੰ, ਸੋ ਰਵੇ। ਤੇ ਸਾਰੇ ਜਣੇ ਕਹਿੰਦੇ ਸੀ ਕਿ ਤੁਹਾਡੇ ਡੈਡੀ ਕੀ ਕਰਦੇ ਆ। ਜਿਹੜੇ ਮੇਰੇ ਸਹੁਰਾ ਸਾਹਿਬ ਜੀ ਆ,
ਡੈਡੀ ਸਾਡੇ ਹੁਣੀ ਦੱਸਦੇ ਆਪਾਂ ਤੁਹਾਨੂੰ ਕੀ ਕਰਦੇ ਆ ਜੀ। ਡੈਡੀ ਸਾਡੇ ਹੁਣੀ ਕਰਦੇ ਹੈਗੇ ਆ,
ਖੇਤੀ।
ਸਾਡੇ ਡੈਡੀ ਹੁਣੀ ਰਾਜ ਮਿਸਤਰੀ ਆ ਜੀ, ਮਿਸਤਰੀਆਂ ਦਾ ਕੰਮ ਕਰਦੇ ਆ, ਲੋਕਾਂ ਦੇ ਘਰ ਬਣਾਉਂਦੇ ਆ ਤੇ
ਤੇ ਸਾਡਾ ਹੀ ਬਣੂਗਾ ਕਿਸ ਦਿਨ,
ਲੋਕਾਂ ਨੇ ਗੇਟ ਬਣਾਉਂਦੇ ਆ।
ਬਹੁਤ ਸਾਰੇ ਘਰ ਬਣਾਏ ਉਹਨਾਂ ਨੇ।
ਤੇ
ਤੇ
ਤੇ ਅਸੀਂ ਆਪਣਾ ਹੀ ਬਣਾਉਣਾ ਆ। ਫੇਰ ਆਪਾਂ ਡੈਡੀ ਮਿਸਤਰੀ ਨੀ ਲਾਵਾਂਗੇ, ਆਪਾਂ ਹੋਰ ਕੋਈ ਮਿਸਤਰੀ ਲਾਵਾਂਗੇ।
ਤੇ ਹੁਣ ਜਿਹੜੇ ਉਹਨੇ ਰਾਜ ਮਿਸਤਰੀ ਦਾ ਕੰਮ ਛੱਡ ਦਿੱਤਾ ਆ, ਕਿਉਂਕਿ ਉਹਨਾਂ ਨੂੰ ਇੱਕ ਵਾਰੀ ਕੰਮ ਤੇ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੰਮ
ਤੇ ਡੈਡੀ ਉਹਨਾਂ ਦੇ ਹੱਥ ਵੀ ਖਰਾਬ ਹੋ ਜਾਂਦੇ ਆ ਹੁਣ, ਅਲਰਜੀ ਹੋ ਗਈ ਆ ਉਹਨਾਂ ਤੇ।
ਤੇ ਸੀਮਿੰਟ ਤੋਂ ਅਲਰਜੀ ਵੀ ਹੋ ਜਾਂਦੀ ਉਹਨਾਂ ਨੂੰ।
ਹੁਣ ਵੈਸੇ ਉੱਥੇ ਜਾਂਦੇ ਹੁੰਦੇ ਨਰੇਗਾ ਤੇ ਕੰਮ ਤੇ ਜਾਂਦੇ ਹੁੰਦੇ, ਜਿੱਦਾਂ ਬੂਟੇ ਬਾਟਿਆਂ ਦੇ, ਉੱਥੇ ਕੋਈ ਸੌਖਾ ਹੀ ਕੰਮ ਹੁੰਦਾ, ਇੰਨਾ ਕੋਈ ਹੈਵੀ ਕੰਮ ਨਹੀਂ ਹੁੰਦਾ ਹੈਗਾ। ਕਹਿੰਦੇ ਹੁਣ ਵਿਆਹ ਤੇ ਆਉਣ ਵਾਲੇ ਹੀ ਆ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਣ, ਕਿਉਂਕਿ ਸੈਜੂ ਨੂੰ ਤਾਂ ਵੇਟ ਆ ਕਿਉਂਕਿ ਸੈਜੂ ਨੂੰ ਚੀਜ਼ੀਆਂ ਮਿਲਣੀਆਂ।
ਕੱਲ ਨੂੰ ਆਉਣਾ।
ਈ ਦੰਦ ਦੇਖ ਆਪਣੇ, ਉਹਨੇ ਡੈਡੀ ਲੈ ਕੇ ਆਉਣੀ ਆ।
ਹੁਣ ਗਏ ਆ ਉਹ ਸੇਵਾ ਤੇ ਪੰਜ ਦਿਨ।
ਤੂੰ ਪੈਸੇ ਦੇ ਕੇ ਨੀ ਤੋਰਿਆ, ਨੋਟ ਨਹੀਂ ਦਿੱਤੇ। ਉੱਥੇ ਫ੍ਰੀ ਨਹੀਂ ਆਉਂਦੀਆਂ, ਪੈਸੇ ਦੀ ਮਿਲਦੀਆਂ ਉੱਥੋਂ।
ਪੈਸੇ ਉਹਨੇ ਕਾਰਡ ਤੇ ਸੀਗੇ ਵੀ, ਕਹਿੰਦਾ ਹੈਗੇ ਆ ਕਾਰਡ ਤੇ। ਪਹਿਲਾਂ ਨਹੀਂ ਸੀ ਹੈਗੇ ਮੈਨੂੰ।
ਹਾਂ, ਹੁਣ ਲਓ ਜੀ ਆਪਾਂ ਪੀਨੇ ਪਏ ਆ ਚਾਹ। ਮੈਂ ਵੀ ਹੁਣ ਚਾਹ ਪੀ ਲਵਾਂ, ਫਿਰ ਆਪਾਂ ਤੁਹਾਨੂੰ ਦੱਸਦੇ ਆ ਦਾਲ ਦਾ ਕੀ ਕਰਨਾ ਆ। ਹੱਲੇ ਅਸੀਂ ਇਹ ਪੱਖੇ ਥੱਲੇ ਸੁੱਕਣੇ ਪਾਈ ਆ, ਸੁੱਕਣੇ ਪਾਈ ਆ ਨਾ, ਸੁੱਕ ਲੈਣ ਤੋਂ ਹੁਣ ਤੱਕ ਮੈਂ ਚਾਹ ਪੀ ਲਵਾਂ।
ਜਾਦੂ ਮੰਤਰ ਜਾਦੂ ਮੰਤਰ ਬੁੰਦ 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 ਬੁੰਦ।
ਕੱਲ੍ਹ ਤੁਸੀਂ ਸਾਡੇ ਬਲੌਗ ਨੂੰ ਬਹੁਤ ਪਿਆ- ਬਹੁਤ ਸਾਰਾ ਪਿਆਰ ਦਿੱਤਾ ਦਹੀਂ ਭੱਲਿਆਂ ਵਾਲਿਆਂ ਨੂੰ, ਤੇ ਅੱਜ ਅਸੀਂ ਨਿਊ ਰੈਸਪੀ ਲੈ ਕੇ ਆਉਣ ਲੱਗੇ ਹਾਂ। ਤੇ ਆਪਾਂ ਚਾਹ ਚੁ ਪੀ ਕੇ ਕਾਇਮ ਹੋ ਜਾਈਏ ਤੇ ਫਿਰ ਆਪਾਂ ਤੁਹਾਨੂੰ ਨਵੀਂ ਰੈਸਪੀ ਦਿਖਾਉਂਦੇ ਹਾਂ।
ਪਾਪਾ ਨੇ ਹਾਲੀ ਤਾਂ ਬਣਾਈ ਨਹੀਂ। ਕੱਲੇ ਪੀ ਗਏ, ਕੱਲੇ ਪੀ ਗਏ,
ਕੀ ਨੀ ਬਣਾਈ?
ਤੂੰ ਵੀ ਪੀਣੀ ਆ? ਆ ਮੇਰੇ ਪੁੱਤ ਨੇ ਵੀ ਚਾਹ ਪੀਣੀ ਆ। ਆਏ ਹੋਏ।
ਕੱਲੇ।
ਜਾ ਕੇ ਦੇਖ ਕੇ ਆ, ਜੱਸੂ ਉੱਠ ਤਾਂ ਨਹੀਂ ਗਈ ਹੋਰ ਨਾ ਨੇ।
ਤੇ ਗਰਮੀ ਬਹੁਤ ਜ਼ਿਆਦੇ ਆ ਜੀ, ਤੇ ਗਰਮੀ 'ਚ ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਆਪਣਾ ਵੀ ਖਿਆਲ ਰੱਖੋ। ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਤੇ ਅੰਦਰ ਰਹੋ ਜਿੰਨਾ ਰਹਿ ਹੁੰਦਾ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਅੰਦਰ ਹੀ ਰਹੋ ਸਾਰੇ ਜਾਣੇ।
ਹੂੰ
ਤੇ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਕਰਨਾ ਹੀ ਪੈਣਾ ਆ।
ਪਰ
ਫੇਰ ਵੀ ਆਪਣਾ ਖਿਆਲ ਰੱਖੋ ਜਿਨ੍ਹਾਂ ਨੇ ਕੰਮ ਵੀ ਕਰਨਾ ਹੈ।
ਕੰਮ ਤਾਂ ਪਰ ਕਰਨਾ ਹੀ ਪੈਣਾ, ਪਰ ਬਿਮਾਰ ਹੋਣ ਦਾ ਵੀ ਡਰ ਆ ਨਾ।
ਪੌਜ਼ ਕਰ, ਕਿੱਥੋਂ ਇੰਨੀ ਦੂਰੋਂ ਵੀਡੀਓ ਬਣਾਉਣ ਡਈ। ਲਓ ਜੀ, ਦਾਲ ਆਪਾਂ ਸੁਕਾ ਲਈ ਆ ਪੱਖੇ ਥੱਲੇ ਤੇ ਆਪਾਂ ਇਹਨੂੰ ਸੁਕਾ ਕੇ
ਪਾਪਾ ਕੀ ਬਣਾਉਣਾ?
ਦੇਖਦੇ ਅੱਜ ਮੰਮੀ ਤੇਰੀ ਕੀ ਬਣਾਉਂਦੀ ਆ। ਲਓ ਜੀ, ਦਾਲ ਆ ਗਈ ਆ ਭਗਤੋ, ਦਾਲ ਨੂੰ ਰੱਖ ਦੋ ਇੱਥੇ। ਤੇ ਕੱਲ ਸਾਨੂੰ ਕਮੈਂਟ ਵੀ ਆਇਆ ਸੀ ਕਿ ਹਵਾਰਾਂ ਜਿਹੜੀਆਂ ਤੁਹਾਡੀਆਂ ਆ ਉਹ ਗਲਤ ਲੱਗੀਆਂ ਆ,
ਕੀ ਅੱਗ ਲੱਗਣ ਦਾ ਡਰ ਆ।
ਅੱਗ ਲੱਗਣ ਦਾ ਡਰ ਆ ਜੀ ਕਹਿੰਦੇ।
ਇਹ ਆਪਾਂ ਲਾ ਲਾਂਗੇ ਦੋਸਤੋ, ਕੋਈ ਨਹੀਂ ਟੈਨਸ਼ਨ ਨਾ ਲਓ।
ਥੱਲੇ ਵਾਲੀਆਂ ਕਹਿੰਦੇ ਪਏ ਆ, ਥੱਲੇ ਵਾਲੀਆਂ ਅਸੀਂ ਵੈਸੇ ਵੀ ਟੈਂਪਰੇਰੀ ਰੱਖੀਆਂ ਸੀਗੀਆਂ ਕਿ ਜਿਹੜਾ ਆਪਣੀ ਵੀਡੀਓ ਸਫਾਈ ਦੇ ਵਿੱਚ ਬਣ ਜਾਵੇ, ਇਸ ਕਰਕੇ ਟੈਂਪਰੇਰੀ ਨੀਚੇ ਰੱਖੀਆਂ ਸੀ।
ਉਹ ਤਾਂ ਨਾਲ ਜੁੜ ਗਈਆਂ, ਇਹ ਲੱਥ ਲੱਥਣੀਆਂ ਨਹੀਂ ਨਾ ਉੱਪਰ ਨੂੰ ਹੋਣੀਆਂ। ਉਹ ਗੈਸ ਤਾਂ ਆਪਾਂ ਬਾਟੀ ਬਾਤੀ ਦਾ ਬੰਦ ਕਰ ਦਿੱਤਾ ਥੱਲੇ।
ਉਹ ਬਾਕੀ ਅੱਗ ਲੱਗਣ ਦਾ ਖਤਰਾ ਤਾਂ ਹੋਵੇ, ਬਾਕੀ ਪਤਾ ਕੀ ਚੱਕਰ ਹੈ, ਤੇ ਪਾਣੀ ਡਿੱਗਦਾ ਰਹਿੰਦਾ, ਇਹ ਗਿੱਲੀ ਰਹਿੰਦੀ ਹਰ ਵੇਲੇ, ਕੋਈ ਨਾ ਕੋਈ ਚੀਜ਼ ਡਿੱਗਦੀ ਰਹਿੰਦੀ ਹੈ ਤੇ ਗਿੱਲੀ ਰਹਿੰਦੀ ਹੈ, ਇਸ ਕਰਕੇ ਅੱਗ ਉੱਗ ਤੋਂ ਲੱਗਣ ਦਾ ਬਹੁਤਾ ਖਤਰਾ ਨਹੀਂ ਹੁੰਦਾ। ਬਾਕੀ ਅਸੀਂ ਗੈਸ ਜਿਹੜਾ ਆ ਉਹ ਨੀਚੋਂ ਬੰਦ ਕਰਕੇ ਰੱਖੀਦਾ ਹਰ ਵੇਲੇ। ਆਪਾਂ ਸਾਰਿਆਂ ਨੇ ਆਦਤ ਹੀ ਪਾ ਲਈ ਆ ਕਿ ਜਿੱਲੇ ਗੈਸ ਉੱਤੋਂ ਬੰਦ ਕਰਨਾ, ਥੱਲਿਓਂ ਬੰਦ ਕਰਕੇ ਫੇਰ ਜਾਈਦਾ। ਰਾਤ ਨੂੰ ਤਾਂ ਪੱਕਾ ਹੀ ਬੰਦ ਕਰੀਦਾ ਨਾ, ਤੇ ਦਿਨੇ ਆਪਾਂ ਜਿਹੜਾ ਕੋਈ ਆਉਂਦਾ ਉਹ ਦੇਖ ਲੈਂਦਾ, ਚੈੱਕ ਕਰ ਲੈਂਦਾ ਬੰਦ ਕਿ ਨਹੀਂ ਬੰਦ, ਅਸੀਂ ਬੰਦ ਕਰ ਲਈਦਾ।
ਉਹ ਜਿਹੜੀ ਦਾਲ ਨਹੀਂ ਮਿਲਦੀ ਪੈਕਟਾਂ ਉਹ ਵਾਲੀ, ਆਹ ਦੇਖੋ ਜੀ, ਆਪਾਂ ਲੱਗੇ ਆ ਜੀ ਉਹ ਦਾਲ ਬਣਾਉਣ ਜਿਹੜੀ ਪੈਕਟਾਂ ਸਾਨੂੰ ਮਿਲਦੀ ਨੀ ਲੂਣ ਵੀ ਵਾਲੀ ਹੁੰਦੀ ਭੁਜੀਆ।
ਤੇ ਭੁਜੀਆ,
ਆਹ ਦੇਖੋ, ਦਾਲ ਆਪਾਂ ਲੈ ਲਈ ਆ। ਹੁਣ ਆਪਾਂ ਕੜਾਈ ਨੂੰ ਗਰਮ ਕਰ ਲਿਆ, ਇਹਨੂੰ ਸਾਰੀ ਨੂੰ ਵਿੱਚ ਪਾ ਲੈਣੇ ਇਹਦੇ।
ਮੂੰਗੀ ਦਾਲ ਵਾਲਾ ਭੁਜੀਆ ਇਦਾਂ ਹੀ ਲੂਣ।
ਹੋਰ ਹੱਲੇ ਥੋੜੀ ਪਾਉਣਾ ਕੁਛ ਵੀ ਲੂਣ।
ਇਹ ਜਿਹੜੀ ਮੂੰਗੀ ਦੀ ਦਾਲ ਨਹੀਂ ਸਾਨੂੰ ਮਿਲਦੀ ਦਸ ਦਸ ਰੁਪਏ ਦਾ ਪੈਕਟ, ਇਹ ਆਪਾਂ
ਇਹ ਵਾਲੀ ਪਤਾ ਪਹਿਲਾਂ ਅਸੀਂ ਕੀ ਕੀਤਾ, ਦਾਲ ਨੂੰ ਭੇ ਕੇ ਨਾ ਇਹਨੂੰ ਉਹ ਕਰ ਲਿਆ ਆ, ਸੁਕਾ ਲਿਆ।
ਕੱਲ੍ਹ ਜਦੋਂ ਆਪਾਂ ਦਹੀਂ ਭੱਲੇ ਬਣਾਏ ਸੀ ਨਾ, ਉਹਦੇ ਵਿੱਚ ਆਪਾਂ ਅੱਧੀ ਕੱਢ ਕੇ ਰੱਖ ਲਈ ਸੀਗੀ ਇਹ, ਕਿ ਆਪਾਂ ਇਹਦਾ ਭੁਜੀਆ ਬਣਾ ਕੇ ਦੇਖਾਂਗੇ ਟਰਾਈ ਕਰਕੇ।
ਹਾਂ,
ਤੇ ਅੱਜ ਆਪਾਂ ਉਹ ਰੈਡੀ ਕਰ ਰਹੇ ਹਾਂ, ਭੁਜੀਆ ਰੈਡੀ ਕਰਕੇ ਦੇਖਣਗੇ ਇਹਦਾ, ਦੇਖਦੇ ਹਾਂ ਕਿੱਦਾਂ ਦਾ ਬਣਦਾ ਟਰਾਈ ਕਰਕੇ।
ਭੁਜੀਆ ਬਣਦਾ ਤਾਂ ਕੀ ਬਣਦਾ,
ਵਧੀਆ ਤਾਂ ਬਣਨੇ ਚਾਹੀਦਾ, ਦੇਖਦੇ ਹਾਂ।
ਤੁਹਾਨੂੰ ਪਸੰਦ ਜੋ ਹੋਣਾ।
ਉੱਦਾਂ ਕਈ ਤਾਂ ਤੇਲ 'ਚ ਵੀ ਤਲਦੇ ਆ ਇਹਨੂੰ, ਬਟ ਤੇਲ 'ਚ ਤਲਣ ਨਾਲੋਂ ਇੱਦਾਂ ਮੈਂ ਕਹਿੰਦਾ ਸਹੀ ਆ।
ਨਾਲੇ ਕੋਈ ਬੱਚੇ ਵੀ ਖਾ ਸਕਦੇ ਆ ਏਦਾਂ,
ਇਹ ਨੋਰਮਲ ਗੈਸ ਰੱਖ ਇਹਦਾ, ਪਤਾ ਕੀ ਚੱਕਰ ਆ, ਨੋਰਮਲ ਗੈਸ ਰੱਖਣ ਦੇ ਨਾਲ ਨਾ ਫਿਰ ਉਹ ਜਲਣਾ ਨਹੀਂ ਹੈਗਾ।
ਪਤਾ ਹੈ ਮੈਨੂੰ ਜੀ। ਨਾਲੇ ਨਾ ਇਹਨਾਂ ਨੇ ਪਤਾ ਕੀ ਕੀਤਾ, ਦਾਲ ਨੂੰ ਧੁੱਪੇ ਰੱਖਣ ਲੱਗੇ ਸੀ। ਧੁੱਪੇ ਨਹੀਂ ਰੱਖਣੀ ਹੈਗੀ, ਤੁਸੀਂ ਹਵਾ ਨਾਲ ਸੁਕਾਉਣੀ ਆ ਇਹਨੂੰ, ਪੱਖੇ ਦੇ ਹਵਾ ਨਾਲ। ਧੁੱਪੇ ਲੱਗੇ ਲੱਗੇ ਸੀ ਰੱਖਣ, ਧੁੱਪੇ ਨਹੀਂ ਰੱਖਣੀ ਹੈਗੀ ਇਹਨੂੰ। ਇਹਨੂੰ ਤੁਸੀਂ ਰੱਖਣਾ ਆ ਇੱਕ ਕੱਪੜਾ ਵਿਛਾ ਕੇ, ਪੱਖਾ ਚਲਾ ਕੇ, ਪੱਖੇ ਦੇ ਨੀਚੇ ਖਿਲਾਰ ਦੇਣੀ ਸਾਰੀ ਦਾਲ, ਉੱਥੇ ਰੱਖਣੀ ਆ।
ਪੱਖੇ ਚੱਲਦੇ ਹੀ ਹੁੰਦੇ ਉਹ ਤਾਂ ਗਰਮੀਆਂ ਨੂੰ ਪੱਖੇ।
ਹਾਂ ਭਾਈ, ਕਿੰਨੀ ਸੋਹਣੀ ਸਮੈਲ ਆਉਣ ਲੱਗ ਪਈ,
ਆਹ ਹਾ, ਇਹ ਤਾਂ ਭੁਜੀਆ ਬਣਨਾ ਪਿਆ।
ਵਾਓ। ਨਾਲੇ ਯਾਰ ਉਹ ਸਾਰਾ ਪਾਣੀ ਸੁੱਕ ਗਿਆ ਜਿਹੜਾ ਨਾ, ਗਿੱਲੀ ਗਿੱਲੀ ਸੀ, ਕੱਲੀ ਕੱਲੀ ਹੋ ਗਈ।
ਅੱਜ ਬਣਾਇਆ ਭੁਜੀਆ। ਤੇ ਕੱਲ ਜਿਹੜਾ ਮੈਂ ਗਵਾਚ ਗਿਆ ਸੀਗਾ, ਉਹ ਆਪਾਂ ਪਤਾ ਕੀ ਕੀਤਾ ਸੀਗਾ, ਇਹ ਮੈਨੂੰ ਨਾ ਲੱਭਣ ਦੇ ਦੁਪਹਿਰੇ ਦਿੰਦੇ ਸੌਂ ਕੇ ਉੱਠੇ ਸੀ, ਕਹਿੰਦੇ ਵਲੌਗ ਬਣਾਉਣਾ ਤੇ ਕਿੱਥੇ ਪਾਪਾ ਤੇਰੇ, ਮੈਂ ਜਾਣ ਕੇ ਲੁਕ ਗਿਆ।
ਆਹੋ, ਮੈਂ ਉਹਨੂੰ ਲੱਭੀ ਜਾ, ਮੈਂ ਕਿਹਾ ਦੁਪਹਿਰੇ ਦਿਨ ਕਿੱਥੇ ਚਲ ਗਏ ਇਹ ਇਹ ਨਾ ਲੋ ਸੋਫੇ ਤੋਂ ਲੁਕੇ। ਮੈਂ ਰੱਬ ਲੱਭ ਤੂੰ ਪਾਗਲ ਹੋ ਗਈ ਬਾਹਰ।
ਤੇ ਮੈਂ ਨਾ ਉੱਥੇ ਸੋਫੇ ਦੇ ਇੱਕ ਸਾਈਡ ਤੇ ਚਾਦਰ ਲੈ ਲਈ ਉੱਪਰ, ਤੇ ਲੱਭਦੇ ਰਹੇ ਲੱਭਦੇ ਰਹੇ। ਉਧਰੋਂ ਸਹਿਜੂ ਆਈ, ਕਹਿੰਦੀ ਪਾਪਾ ਦੀ ਚੱਪਲਾਂ ਤਾਂ ਇੱਥੇ ਹੀ ਆ।
ਵਾਹਿਗੁਰੂ ਵਾਹਿਗੁਰੂ।
ਉਹ ਤਾਂ ਗਲੀ ਤੇ ਲੱਭਦੇ ਰਹੇ ਲੱਭਦੇ ਰਹੇ, ਉਧਰੋਂ ਸਹਿਜੂ ਆਈ, ਕਹਿੰਦੀ ਪਾਪਾ ਦੀ ਚੱਪਲਾਂ ਤਾਂ ਇੱਥੇ ਹੀ ਆ।
ਵਾਹਿਗੁਰੂ ਵਾਹਿਗੁਰੂ।
ਉਹ ਤਾਂ ਗਰਮੀ ਬਹੁਤ ਸੀ ਉਹਲੇ, ਮੈਂ ਗਰਮੀ 'ਚ ਭਿੱਜ ਗਿਆ।
ਉਹਦਾ ਸਹਿ ਨੇ ਬਿਲਕੁਲ ਵਧੀਆ ਆਈਡੀਆ ਲਾਇਆ ਕਿ ਪਾਪਾ ਚੱਪਲਾਂ ਤਾਂ ਇੱਥੇ ਹੀ ਆ।
ਦਿਮਾਗ ਦੇਖ ਲਓ ਉਹਦਾ ਕੁੜੀ ਦਾ, ਉਹਨੇ ਦੇਖਿਆ ਕਿ ਪਾਪਾ ਦੀ ਚੱਪਲਾਂ ਇੱਥੇ ਹੀ ਆ।
ਹਾਂ
ਇਹ ਸੀ I D ਵਾਲਿਆਂ ਨੂੰ ਕੀਤਾ ਇਹਨੇ ਕੰਮ।
ਹਾਂ
ਫਿਰ ਬਾਹਰ ਵੀ ਦੇਖਣ ਗਈ, ਇਹਨੂੰ ਪਤਾ ਲੱਗ ਗਿਆ ਕਿ ਚੱਪਲਾਂ ਉੱਥੇ ਹੀ ਆ ਤੇ ਪਾਪਾ ਇੱਥੇ ਹੋਣੇ ਕਿਤੇ।
ਹਾਂ, ਇੱਥੇ ਹੋਣੇ ਆ।
ਤੇ ਬਾਕੀ ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਵਲੌਗਸ ਨੂੰ, ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਵਧੀਆ ਤੋਂ ਵਧੀਆ ਕਮੈਂਟ ਕਰ।
ਪਿਛਲੇ ਵਲੌਗ ਨੂੰ ਬੜਾ ਪਿਆਰ ਦਿੱਤਾ ਸਾਰਿਆਂ ਨੇ, ਪਿਛਲੇ ਵਲੌਗ ਨੂੰ।
ਕਿਹੜੇ ਨੂੰ? ਦਹੀਂ ਭੱਲੇ ਵਾਲੇ ਨੂੰ ਸਾਰਿਆਂ ਨੇ ਦਿੱਤਾ ਉਦਾਂ।
ਹੂੰ ਤੇ ਨਾਲੇ ਮੇਰੇ ਜਿਹੜਾ ਉਹ ਵਲੌਗ ਸੀ ਨਾ, ਉਹਨੂੰ ਬੜਾ ਪਿਆਰ ਦਿੱਤਾ ਸਾਰਿਆਂ ਨੇ। ਜਿਹੜੇ ਰਿਸ਼ਤੇਦਾਰ ਮੈਨੂੰ ਬੋਲਦੇ ਸੀ, ਸਾਰੇ ਕਹਿੰਦੇ ਤੁਸੀਂ ਆਪਣੀ ਮਿਹਨਤ ਕਰੋ, ਕੰਮ ਕਰੋ, ਜਿਹੜਾ ਭੌਂਕਦਾ ਉਹਨੂੰ ਭੌਂਕੀ ਜਾਣ ਦਿਓ। ਮੈਨੂੰ ਬਹੁਤ ਵਧੀਆ ਲੱਗਣ ਦੇ, ਇੰਨੇ ਜ਼ਿਆਦਾ ਕਮੈਂਟ ਆਉਂਦੇ ਨਾ ਉਹ ਤੇ। ਹੁਣ ਵੀ ਯਾਰ ਰੋਜ਼ ਦੇ ਦਸ ਵੀਹ ਕਮੈਂਟ ਡੇਲੀ ਆਉਂਦੇ ਆ ਉੱਤੇ। ਇੰਨੇ ਸਾਰੇ ਜਣੇ ਸਪੋਰਟ ਕਰਨ ਦੇ ਆ ਮੈਨੂੰ। ਮੈਨੂੰ ਬਹੁਤ ਪਿਆਰਾ ਲੱਗਾ ਕਿ ਸਾਰੇ ਜਣੇ ਮੈਨੂੰ ਇੰਨਾ ਕਹਿੰਦੇ ਆ।
ਇਦਾਂ ਹੀ ਆ ਕਿ ਪਤਾ ਕੀ ਚੱਕਰ ਆ, ਕੋਈ ਵੀ ਕੰਮ ਆ ਮਿਹਨਤ ਨਾਲ ਹੀ ਆ, ਮਿਹਨਤ ਤੋਂ ਬਿਨਾਂ ਕੁਝ ਨਹੀਂ ਹੁੰਦਾ। ਹਰ ਇੱਕ ਨੂੰ ਲੱਗਦਾ ਕਿ ਕੈਮਰਾ ਚੱਕਿਆ ਵੀਡੀਓ ਬਣਾਉਣ ਆਪੇ ਤਾਂ ਚਲੋ ਜੀ, ਇਦਾਂ ਨਹੀਂ ਹੁੰਦਾ, ਬਹੁਤ ਸੰਘਰਸ਼ ਕਰਨੇ ਪੈਂਦੇ ਇਹਦੇ ਲਈ, ਬਹੁਤ ਕੁਝ ਕਰਨਾ ਪੈਂਦਾ ਆ। ਤੁਸੀਂ ਆਪਣਾ ਨਵਾਂ ਚੈਨਲ ਬਣਾਓਗੇ ਤੁਹਾਨੂੰ ਫੇਰ ਪਤਾ ਲੱਗਣਾ।
ਨਾਲੇ ਟੱਪਣਾ ਕਿਹੜਾ ਸੌਖਾ ਆ? ਕੋਈ ਵੀ ਕੰਮ ਕਰਨ ਲਈ ਟੱਪਣਾ ਕਿਤੇ ਸੌਖਾ ਆ? ਚੱਲ ਫਿਰ ਕੇ ਕੰਮ ਕਰਨਾ ਕੋਈ ਸੌਖਾ ਆ? ਕੋਈ ਕੰਮ ਸੌਖਾ ਨਹੀਂ ਆ, ਸਾਰੇ ਮਿਹਨਤ ਨਾਲ ਹੀ ਹੁੰਦੇ ਆ।
ਹਾਏ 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 ਹਾਏ, ਓਏ ਓਏ ਬਣ ਗਿਆ ਉਹੀ, ਬਣ ਗਈ ਓਏ ਓਏ।
ਉਹੀ ਬਣੇ ਨਾ।
ਉਹ ਤੋਂ ਬਾਅਦ ਲੂਣ ਕਾਲਾ ਨਮਕ ਪਾ ਦੀ ਵਿੱਚ।
ਹਾਲੇ ਨਹੀਂ ਯਾਰ ਪਾਉਣਾ, ਬਾਅਦ ਚ ਪਾਉਣਾ ਇਹਨੂੰ ਕੱਢ ਕੇ ਸਾਰੀ ਨੂੰ।
ਆਹ ਬਣ ਗਿਆ ਜੀ ਮੂੰਗੀ ਦਾਲ ਵਾਲਾ ਭੁਜੀਆ ਅਸੀਂ ਬਣਾ ਕੇ ਕਰ ਲਿਆ ਰੈਡੀ। ਥੋੜਾ ਸੀਗਾ ਨੂੰ ਜ਼ਿਆਦਾ ਕਰ ਲੈਣਾ ਸੀ ਨਾ।
ਕੱਲ ਫੇਰ ਤੁਹਾਨੂੰ ਮੈਂ ਕਿਹਾ ਸੀ, ਪਰ ਕੱਲ ਦਹੀਂ ਭੱਲੇ ਵੀ ਘਟ ਗਏ, ਇੰਨੇ ਸਵਾਦ ਬਣੇ, ਸਾਰਿਆਂ ਨੇ ਖਾ ਲਏ।
ਹੂੰ ਭੁਜੀਆ ਵਧੀਆ ਚੀਜ਼ ਨਾ, ਦਸ ਰੁਪਏ ਦਾ ਰੇਣ ਕਰਨ ਦੇ ਇੰਨਾ।
ਹਾਂ
ਇਹ ਉਹ ਚੀਜ਼ ਹੈ ਜਿਹੜਾ ਦਸ ਰੁਪਏ ਤੁਸੀਂ ਲੈ ਕੇ ਨਾ ਤੇ ਮੂੰਗੀ ਦਾਲ ਵਾਲਾ ਭੁਜੀਆ, ਤੇ ਨਿਆਣੇ ਵੀ ਉਹਨੂੰ ਬਹੁਤ ਖਾਂਦੇ ਆ। ਤੇ ਉਹ ਆਪਾਂ ਭੁਜੀਆ ਜਿਹੜਾ ਘਰ ਤਿਆਰ ਕਰਕੇ ਦੇਖਿਆ ਆ ਤੇ ਟਰਾਈ ਕੀਤਾ ਆ ਤੇ ਬਹੁਤ ਵਧੀਆ ਬਣਿਆ ਆ। ਜਿਹੜੀ ਸਾਨੂੰ ਸਮੈਲ ਆ ਉਹ ਤਾਂ ਬਹੁਤ ਹੀ ਟੇਸਟੀ ਆ ਰਹੀ ਹੈ ਸਮੈਲ, ਕਿ ਇਦਾਂ ਲੱਗਦਾ ਕਿ ਬਹੁਤ ਵਧੀਆ, ਆਹਾ ਮਜ਼ਾ ਆ ਗਿਆ।
ਹਾਂ ਯਾਰ, ਘੇ ਦਾ ਚਮਚਾ ਕੁ ਪਾਉਣਾ, ਘੇ ਹੈ ਹੀ ਨਹੀਂ ਹੈਂ।
ਘੇ ਖਤਮ ਹੋ ਗਿਆ?
ਹੂੰ ਦੋਸਤੋ, ਇਹ ਚ ਘੇ ਦਾ ਚਮਚ ਪੈਣਾ ਆ ਸ਼ਾਈਨਿੰਗ ਦੇਣ ਲਈ, ਘੇ ਸਾਡੇ ਹੈ ਹੀ ਨਹੀਂ
ਓਹੋ, ਦੋ ਘੇ ਬਿਲਕੁਲ ਹੀ ਹੈ ਨਹੀਂ।
ਨਾ।
ਡੱਬੇ ਖਤਮ ਨਹੀਂ, ਆ ਵੀ ਖਾਲੀ ਆ।
ਰੁਕ ਜਾ, ਏਦਾਂ ਕਰਦੀ, ਡੱਬਿਆਂ ਵਿੱਚ ਪਾ ਕੇ ਨਾ ਇਹਨੂੰ ਕਚੋਲ ਦੇਣਾ ਮੈਂ।
ਹਾਂ, ਡੱਬੇ 'ਚ ਪਾ ਕੇ ਘੁਮਾ ਦੇ, ਸਾਰਾ ਹੀ ਪਾ ਦੇ ਡੱਬੇ 'ਚ ਪਾ ਕੇ ਘੁਮਾ ਦੇ, ਵੇ ਸਿੱਟ ਦੇ ਦੁਬਾਰਾ।
ਰੁਕ ਜਾ ਮਾੜਾ ਜਿਹਾ।
ਵੈਰੀ ਗੁੱਡ ਦਿਮਾਗ।
ਵੈਰੀ ਗੁੱਡ ਮੰਮੀ ਦਾ ਦਿਮਾਗ।
ਆਹ ਦੇਖੋ ਜੀ ਦਿਮਾਗ, ਇਹਨੂੰ ਕਹਿੰਦੇ ਦਿਮਾਗ।
ਜੇ ਤੁਹਾਡੇ ਘੇ ਨਹੀਂ ਹੈਗਾ, ਕੋਈ ਘੇ ਵਾਲਾ ਡੱਬਾ ਲੈ ਕੇ ਨਾ ਉਹ ਚ ਕਚੋਲਾ ਮਾਰ ਦੋ ਘੇ ਦਾ। ਘੇ ਪਾਉਣਾ ਥੋੜਾ ਜਿਹਾ, ਕਿਉਂਕਿ ਸ਼ਾਈਨਿੰਗ ਜਿਹੀ ਆ ਜਾਂਦੀ ਫੇ ਵਧੀਆ।
ਤੇ ਆਪਾਂ ਕਰ ਲਿਆ ਇਦਾਂ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ। ਤੇ ਅੱਜ ਘੇ ਖਤਮ ਹੋ ਗਿਆ, ਨੂੰ ਪਤਾ ਨਹੀਂ ਲੱਗਿਆ, ਤੇ ਹੁਣ ਜਾ ਕੇ ਸ਼ਾਮ ਨੂੰ ਘੇ ਲੈ ਕੇ ਆਵਾਂਗੇ ਪਹਿਲੇ।
ਕੋਈ ਨੀ, ਘੇ ਵੀ ਲਿਆਵਾਂਗੇ।
ਹਾਂਜੀ, ਇਹ ਹੈ ਕਿ ਜੋ ਕੋਲ ਹੋਵੇ ਉਹਨੂੰ ਖੁਸ਼ੀ ਖੁਸ਼ੀ ਰੱਖਣਾ ਚਾਹੀਦਾ, ਕਿ ਖੁਸ਼ ਰਹੋ ਹਮੇਸ਼ਾ ਤੇ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਭ ਨੂੰ।
ਘੇ ਥੋੜਾ ਜ਼ਿਆਦਾ ਹੀ ਨਿਕਲ ਗਿਆ ਲੈ ਇਹਦੇ ਵਿੱਚੋਂ, ਸਾਰਾ ਢਲ ਗਿਆ। ਥੋੜਾ ਘੇ ਪਾਉਣਾ ਕਿਆ ਦਾਲ ਵਿੱਚ ਰਹਿਣ।
ਨਾ ਪਾ ਫਿਰ ਜ਼ਿਆਦਾ ਨਾ ਪਾ।
ਘੇ ਜ਼ਿਆਦਾ ਹੀ ਹੋ ਗਿਆ।
ਕਿੰਨੀ ਗਰਮੀ।
ਤੈਨੂੰ ਕੌਣ ਕਹਿੰਦਾ ਸਾਡੇ ਨਾਲ ਲੂਸਣ ਦੱਸ ਹੈ?
ਉਹ ਤੋਂ ਅੰਦਰ ਬਹਿ ਪੱਖੇ
ਪਾਣੀ ਚਾਹੀਦਾ ਹੁੰਦਾ।
ਨਾਲ ਕਿੱਦਾਂ ਲੱਗਦਾ?
ਪਾਣੀ ਕਿੱਥੇ ਆ?
ਮੈਂ ਤਾਂ ਸੁੱਕਾ ਵਧੀਆ ਸੀ,
ਉਹ ਥੋੜਾ ਜਿਹਾ ਪਾਉਣਾ ਸੀ, ਉਹ ਘੇ ਨਾਲ ਜ਼ਿਆਦਾ ਲੱਗ ਗਿਆ।
ਪਾਣੀ ਕਰ ਦੋ।
ਉਹਦਾ ਸੁੱਕ ਜਾਣਾ ਇਹ ਬਾਅਦ ਵਿੱਚ, ਕਿਉਂਕਿ ਇਹਨੂੰ
ਨਾਲ ਜਿਹਾ ਲਿੰਬੜ ਜਾਣਾ। ਉਹ ਤਾਂ ਪਾ ਦੇ ਲੂਣ।
ਤੁਹਾਨੂੰ ਕਿਆ ਕੱਢ ਕੇ ਪਾਉਣਾ ਉਹ ਲੂਣ ਅੰਦਰ ਖਾਣਾ ਆ, ਸਭ ਕੁਝ ਖਾਈ ਜਾਣਾ ਇਹ।
ਆ ਲੈ ਭਾਈ ਪਾਣੀ ਠੰਡਾ।
ਉਹ ਕੁੜੀ ਦੇ ਕੇ ਆ ਸਹਿਜ,
ਦਿਲ ਕਰਦਾ ਫਰਿੱਜ 'ਚ ਹੀ ਬਹਿ ਜਾਈਏ, ਇੰਨੀ ਗਰਮੀ।
ਕੁੜੀ ਦੇ ਕੇ ਆ ਕੁੱਲੂ।
ਕਾਲਾ ਨਮਕ ਹੀ ਪਾ ਦੇ ਵਿੱਚ,
ਕਾਲਾ ਪਾਉਣਾ ਕਿ ਦੂਜਾ?
ਮਾਲਕਾ ਨੇ ਪਾ ਦੇ ਕਾਲਾ ਨਮਕ ਵੀ।
ਇਹ ਅੱਜ ਕੁੜੀ ਨੂੰ ਕੀ ਹੋਇਆ, ਸੁੱਤੀ ਹੈ।
ਸੌਣਾ ਹੀ, ਗਰਮੀ ਥੋੜੀ ਆ।
ਮੈਂ ਕਿਹਾ ਗਰਮੀ ਤਾਂ ਬਹੁਤ।
ਲਓ ਜੀ, ਆਪਣਾ ਬਣ ਕੇ ਭੁਜੀਆ ਜਿਹੜਾ ਮੂੰਗੀ ਭੁਜੀਆ ਤਿਆਰ ਹੋ ਚੱਲਾ ਆ, ਤੇ ਫਿਰ ਆਪਾਂ ਤੁਹਾਨੂੰ ਰਿਵਿਊ ਦਿੰਨੇ ਇਹਦਾ, ਤੇ ਰੈਡੀ ਹੋ ਲੈਣ ਦੋ।
ਮਾੜਾ ਜਿਹਾ ਇੱਕ ਦਾਣਾ ਖਾ ਕੇ ਦੇਖੋ।
ਤੇ ਇਹਦੇ ਟ੍ਰਿਕ ਵੀ ਜਿਹੜਾ ਉਹ ਵੀ
ਇਹਨੂੰ ਥੋੜਾ ਥੋੜਾ ਜਿੱਦਾਂ ਨਾ, ਜ਼ਿਆਦਾ ਨਹੀਂ, ਮਾੜਾ ਮਾੜਾ ਵੀ, ਮਾੜਾ ਮਾੜਾ ਚੇਂਜ ਕਰਨਾ ਕਲਰ।
ਇਦਾਂ ਦਾ ਜਿਹੜਾ ਰੈਡੀ ਹੋ ਗਿਆ ਫਿਰ ਸਾਰਾ ਟ੍ਰਿਕ ਦੱਸਦੀ ਨਾ, ਜੋ ਜੋ ਵੀ ਕੀਤਾ ਆਪਾਂ, ਜੋ ਜੋ ਨਹੀਂ ਕੀਤਾ, ਫਿਰ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ।
ਹਾਂ,
ਬਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਸਾਨੂੰ ਪਿਆਰਾ ਜਿਹਾ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਰੂਰ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ। ਤੇ ਆਪਾਂ ਹੁਣ ਦੇਖਦੇ ਹਾਂ, ਇਹਦਾ ਰਿਵਿਊ ਚੈੱਕ ਕਰਦੇ ਹਾਂ ਕੀ ਹੁੰਦਾ ਆ, ਬਣ ਕੇ ਰੈਡੀ ਹੋਣ ਵਾਲਾ ਹੀ ਆ ਜੀ। ਆਪਾਂ ਹੁਣ ਇਹਨੂੰ ਉਤਾਰ ਲਿਆ ਆ ਗੈਸ ਤੋਂ ਨੀਚੇ, ਤੇ ਗੈਸ ਤੋਂ ਨੀਚੇ ਉਤਾਰ ਕੇ ਆਪਾਂ ਇੱਕ ਪਲੇਟ ਦੇ ਵਿੱਚ ਕੱਢਣ ਲੱਗੇ ਆ। ਤੇ ਆਪਾਂ ਦੇਖਦੇ ਹੁਣ ਇਹਦਾ ਕੀ ਪ੍ਰੋਸੈਸ ਆ, ਕਿੰਨਾ ਕੁ ਨਿਕਲਿਆ। ਵੀਹ ਕੁ ਰੁਪਏ ਦਾ ਨਿਕਲਿਆ ਨਾ।
ਖਾਣੀ ਨਹੀਂ ਹਲੇ, ਇਹਨੂੰ ਮਾੜਾ ਜਿਹਾ ਉਹ ਕਰਨਾ ਪੱਖੇ ਥੱਲੇ।
ਠੰਡਾ
ਹਾਂ,
ਲੈ ਆ ਵੀ ਪੱਖੇ ਥੱਲੇ ਕਰ ਲਈਏ ਇਹਨੂੰ। ਚੱਕ ਲੈ ਇੱਧਰ।
ਰੁਕ ਜਾਓ, ਨਮਕ ਪਾਉਣਾ ਉੱਪਰ। ਕਾਲੀ ਪਾ ਦੀ
ਨਮਕ ਵਿੱਚ ਜੇ ਪਾਉਂਦੀ ਤਾਂ ਸਾਰਾ ਰਲ ਜਾਣਾ ਹੈਗਾ। ਦੂਜਾ ਨਮਕ ਹੀ ਪਾ ਦੇ, ਰਹਿਣ ਦੇ ਕਾਲਾ।
ਕਾਲਾ ਨੀ, ਦੂਜੇ ਸਹੀ ਲੱਗਣਾ।
ਲਓ ਜੀ, ਆਪਾਂ ਹੁਣ ਪਾਉਣ ਲੱਗੇ ਨਮਕ ਇਹਦੇ ਤੇ।
ਪਹਿਲਾਂ ਇੱਦਾਂ ਤਾਂ ਨਮਕ ਪਾਓ ਸਾਰਾ ਇਹਦੇ ਉੱਪਰ, ਇੱਦਾਂ ਦਾ ਠੀਕ ਠੀਕ ਹੀ ਪਾਉਣਾ, ਜ਼ਿਆਦਾ ਨਹੀਂ ਨਮਕ ਹੁੰਦਾ, ਬਸ ਇੰਨਾ ਕੁ ਬਹੁਤ। ਹੁਣ ਇਹਨੂੰ ਫੇਰ ਇੱਕ ਵਾਰੀ ਮਿਕਸ ਕਰ ਲਿਓ।
ਏਦਾਂ ਹੀ ਬੰਦ ਕਰਕੇ ਉੱਪਰ ਕਰ ਲੈਂਦੇ ਤਾਂ ਸਭ ਤੋਂ ਵਧੀਆ ਹੀ ਕੰਮ। ਸਿੱਟ ਲਾ ਉਹਦੇ ਵਿੱਚ, ਕੱਢ ਲਈ ਫੇਰ ਦੁਬਾਰਾ। ਹੁਣ ਰਲਾ ਦੇ ਵਿੱਚ ਸਾਰਾ ਨਮਕ, ਜਾਂ ਦਾਣੇ ਭੁੰਨੀ ਦੇ ਇਦਾਂ।
ਲਓ ਜੀ, ਇੱਦਾਂ ਆਪਾਂ ਹੁਣ ਨਮਕ ਮਿਕਸ ਕਰਨ ਲੱਗੇ ਆ ਤੇ ਸਾਰਿਆਂ ਨੇ ਇਦਾਂ ਹੀ ਕਰਿਓ ਮਿਕਸ ਨਮਕ ਨੂੰ। ਗੈਸ ਬੰਦ ਕਰਕੇ ਕੜਾਹੀ ਦੇ ਵਿੱਚ ਨਮਕ ਪਾ ਕੇ ਤੇ ਉਹਨੂੰ ਮਿਕਸ ਕਰ ਲਿਓ। ਤੇ ਇਹਨੂੰ ਹੁਣ ਆਪਾਂ ਕੱਢਣਗੇ ਆ ਬਾਹਰ,
ਖਾਣਾ ਖਾਣ ਲੱਗੇ।
ਖਾਣ ਲੱਗੇ। ਤੇ ਨੈਕਸਟ ਬਲੌਗ ਦੱਸਿਓ ਸਾਨੂੰ ਕਾਹਦੇ ਤੇ ਆਵੇ। ਕੱਲ ਦੱਸਿਆ ਹੀ ਬਲੌਗ ਕਾਤੇ ਆਵੇ? ਬਲੌਗ ਦੱਸਿਆ ਹੀ ਕਾਤੇ ਆਵੇ? ਕਮੈਂਟ ਦੇਖੇ ਸੀਗੇ
ਉਹ ਤੇ ਦੱਸਿਆ ਸੀ ਨਿਊਡਲਾਂ ਦੇ।
ਨਿਊਡਲਾਂ ਦੇ।
ਕਈਆਂ ਨੇ ਨਿਊਡਲ ਕਿਹਾ ਸੀ ਤੇ ਕਈਆਂ ਨੇ ਉਹ ਵੀ ਕਿਹਾ ਸੀ। ਥੋੜਾ ਜਿਹਾ ਕਾਲਾ ਨਮਕ ਵੀ ਤੁਸੀਂ ਪਾ ਸਕਦੇ ਸਵਾਦ ਦੇ ਅਨੁਸਾਰ। ਅਸੀਂ
ਥੋੜਾ ਹੀ ਪਾਈ ਨਮਕ ਜ਼ਿਆਦਾ ਹੋ ਜਾਂਦਾ, ਕਾਲਾ ਤੇਜ਼ ਆਏ। ਤੇ ਅਗਲਾ ਬਲੌਗ ਸਾਡਾ ਨਿਊਡਲ ਤੇ ਆਊਗਾ। ਦੇਖਦੇ ਆ ਨਿਊਡਲ ਦੀ ਤਿਆਰੀ ਕਰਕੇ, ਟਰਾਈ ਕਰਕੇ, ਜੇ ਨਿਊਡਲ ਸਾਡੇ ਤੋਂ ਬਣਦੇ ਕਿ ਨਹੀਂ ਬਣਦੇ।
ਨਿਊਡਲ ਨਿਊਡਲ ਦਾ ਸੌਖੇ ਹੀ ਆ।
ਹੂੰ ਸੌਖਾ ਹੀ ਆ।
ਨਿਊਡਲ ਕਹਿੰਦੇ ਸੌਖੇ ਆ,
ਦੇਖਦੇ ਆ ਕਿੱਦਾਂ ਦੇ ਬਣਦੇ ਆ
ਸੌਖੇ ਆ ਨਿਊਡਲ।
ਤੇ ਨਿਊਡਲ ਬਣਾ ਕੇ ਦੇਖਾਂਗੇ।
ਸੌਖੇ ਲਾਏ, ਲੰਬੀਆਂ ਲੰਬੀਆਂ ਉਹ ਕੱਟ ਲੈਣੀਆਂ ਉਹ।
ਕੀ ਕਰ ਦੇਣੀਆਂ ਲੰਬੇ ਲੰਬੇ ਦੱਸੀ?
ਨਿਊਡਲ ਦਾ ਹੀ ਕੱਟ ਲੈਣੀ ਲੰਬੀ ਲੰਬੀ।
ਗਰਮੀ ਨੂੰ ਦੇਖਦਾ ਭਿੱਜੀ ਆ ਸਹਿਜ। ਕਰਾਰੇ ਹੋ ਗਏ।
ਮੰਮਾ ਪੱਟਾ ਦਾ ਗਿੱਲਾ ਹੋਇਆ।
ਕਰਾਰੇ ਹੱਲੇ ਨਹੀਂ ਹੋਏ, ਉਹ ਹੱਲੇ ਹ- ਸਗੋਣੇ ਪੈਣੇ ਹਵਾ 'ਚ, ਹਵਾ ਲੱਗਣੀ ਨਾ ਹਲੇ। ਉਹ ਤੋਂ ਬਾਅਦ ਤਾਂ ਉਹ ਲੱਗ ਪਈ ਕੜਕੜ ਦੀ।
ਹਵਾ ਦੇ ਲੈਣੇ ਆਉਂਦੇ ਕਿ ਨਹੀਂ। ਅਜੇ ਤੱਕ ਦੋਸਤੋ ਬਣ ਕੇ ਦੇਖਦੇ ਆ ਤਾਂ ਪ੍ਰੋਪਰ ਰੈਡੀ ਨਹੀਂ ਹੋਏ ਹੈਗੇ। ਪ੍ਰੋਪਰ ਰੈਡੀ ਹੋਊਗਾ ਤਾਂ ਫਿਰ ਆਪਾਂ ਤੁਹਾਨੂੰ ਪ੍ਰੋਪਰ ਰਿਵਿਊ ਦੇਵਾਂਗੇ ਪ੍ਰੋਪਰ ਕੀ ਇਹਦੀ ਕੀ ਬਣੇ, ਕਿੱਦਾਂ ਨਹੀਂ ਬਣੀ, ਕਿੱਦਾਂ ਨਹੀਂ ਬਣੀ, ਫਿਰ ਆਪਾਂ ਤੁਹਾਨੂੰ ਦੱਸਾਂਗੇ ਸਾਰੇ।
ਤਲੇ ਦੇ ਆ, ਤਲੇ ਆ।
ਥੋੜਾ ਘੇ ਘੱਟ ਹੀ ਪਾਇਓ ਕਿਉਂਕਿ ਸਾਈ ਸਾਡੇ ਘੇ ਹੈ ਨਹੀਂ ਸੀ, ਸਾਨੂੰ ਉਹ ਕਰਨਾ ਪਿਆ।
ਅਸੀਂ ਇੱਦਾਂ ਡੱਬੇ 'ਚ ਘੁਮਾ ਤੇ ਸਾਰੇ ਡੱਬੇ ਨੂੰ ਜਾਰੇ ਕੇ ਲੱਗਾ ਸੀਗਾ ਤੇ
ਘੇ ਜ਼ਿਆਦਾ ਲੱਗ ਗਿਆ। ਹਾਂ, ਉਹ ਜ਼ਿਆਦਾ ਘੇ ਸੀ ਨਾ।
ਹਾਂ, ਮੈਂ ਖਾਣਾ ਚਾਹੁੰਦੀ ਹਾਂ।
ਗਰਮੀ
ਲਾਈਟ ਵੀ ਆ ਗਈ।
ਉੱਠ ਗਈ ਆ।
ਲਓ ਜੀ, ਆਪਾਂ ਹੁਣ ਪੱਖੇ ਨੀਚੇ ਸੁਕਾਉਣ ਲੱਗੇ ਆ ਇਹਨੂੰ। ਪੱਖਾ ਚੱਲ ਰਿਹਾ ਉੱਪਰ।
ਮੈਂ ਨਾ ਆਹ ਦੁਪੱਟਾ ਉਹ ਨਹੀਂ, ਜਾ ਪਾਣੀ ਲੈ ਕੇ ਆ ਗਲਾਸ ਪੁੱਤ।
ਉਹ ਤਾਂ ਮੈਂ ਥੱਲੇ ਥੱਲੇ ਪਾ ਦੇ ਸੀਗਾ।
ਕਿੱਥੇ ਆ? ਜਾ ਮੈਂ ਲਿਆ ਦੇ ਗਲਾਸ।
ਦਾਦੀ ਚੱਕ ਲੈ।
ਚੱਲ ਜਾ ਲਿਆ ਦੇ ਗਲਾਸ, ਬਹੁਤ ਪਿਆਸ ਲੱਗੀ ਆ।
ਮੈਨੂੰ ਵੀ ਲਿਆ ਦੇ ਮੇਰਾ ਪੁੱਤ, ਪਾਣੀ ਕੱਢ ਹੀ ਲਿਆ ਵਿੱਚੋਂ। ਮੰਮਾ ਦੇ ਬਲੇ ਠੰਡਾ ਨਹੀਂ ਹੈਗਾ, ਗਰਮ ਹੋਣਾ ਇਹ।
ਹਾਏ ਸਰ ਗਰਮ ਆ, ਤੈਨੂੰ ਖਾਣ ਨੂੰ ਦੇ ਦਾਂਗੇ, ਮਾੜੇ ਜਿਹੇ ਹੋਲੇ ਠੰਡੇ। ਜਾ ਲਿਆ ਦੇ ਤੂੰ ਪਾਣੀ ਪਹਿਲਾਂ।
ਦਾਦੀ ਨੂੰ ਕਿਹਾ ਕੱਢ ਕੇ ਫੜਾ ਦੇ, ਬਾਲਟੀ ਕੱਢ ਲਿਆ ਵਿੱਚੋਂ,
ਕੜ ਕੜ ਕਰਨ ਲੱਗ ਪਏ ਆ।
ਸੁੱਕ ਲੈਂਦੇ ਹਵਾ ਨੂੰ। ਦੋਸਤੋ ਪੱਖੇ ਥੱਲੇ ਪਾ ਦਿੱਤੇ ਆ ਤੇ ਇਹਨਾਂ ਨੂੰ ਹੁਣ ਥੋੜੀ ਹਵਾ ਲੱਗਣ ਦਿਓ ਤੇ ਫਿਰ ਆਪਾਂ ਤੁਹਾਨੂੰ ਅਗਲਾ ਰਿਵਿਊ ਦੱਸ ਦੇ ਕੀ ਆਉਂਦਾ ਆ।
ਬੋਲਦੇ ਨਹੀਂ, ਮਾੜਾ ਜਿਹਾ ਖਾ ਕੇ ਦੇਖੋ ਨਾ, ਠੀਕ ਆ?
ਗਰਮ ਗਰਮ ਆ ਤੇ
ਉਦਾਂ ਮਾੜਾ ਟਰਾਈ ਕਰਕੇ ਦੇਖੋ।
ਮੈਨੂੰ ਵੀ ਯਾਰ।
ਸੇਮ ਬਣਿਆ ਉਹੀ।
ਹੋਏ ਹੋਣੇ।
ਗਰਮ ਆ ਗਿਆ, ਰੁਕ ਜਾ।
ਹਲੇ ਥੋੜੇ ਠੰਡੇ ਹੋਣੇ ਆ, ਪਰ ਉੱਤੇ ਕੜ ਕੜ ਕਰਦੇ ਜਿੱਦਾਂ ਉਹ ਕਰਦੇ ਹੁੰਦੇ ਆ।
ਹੂੰ
ਨਮਕ ਠੀਕ ਆ?
ਨਮਕ ਬਿਲਕੁਲ ਸਹੀ ਆ।
ਮਾੜੇ ਸੁੱਕ ਲੈਣ ਸਹਿਜ, ਉਹ ਘੇ ਥੋੜਾ ਜ਼ਿਆਦਾ ਪਿਆ ਹਨਾ। ਮੰਮੀ ਵੀ ਖਾ ਕੇ ਦੇਖਣ ਦੇ, ਮੰਮੀ ਕਿੱਦਾਂ ਲੱਗੇ?
ਵਧੀਆ।
ਉੱਦਾਂ ਦੇ ਬਣੇ ਨਾ ਜਿੱਦਾਂ ਹੱਟੀ ਮਿਲਦੇ।
ਹਾਂ।
ਦਾਲ ਦੀ ਲੈ ਚਮਚ ਲੈ ਕੇ ਆ ਗਏ ਸਾਹਿਬ।
ਗਰਮ ਆ ਗਿਆ।
ਗਰਮ ਹੈ, ਚੰਗੀ ਤਰ੍ਹਾਂ ਸੁੱਕਣੇ ਆ, ਫੇਰ ਇਹ ਹੁਣੇ ਉਹ ਕੜਕੜੇ ਜਿਹੇ ਹੋਏ ਨੇ, ਫੇਰ ਕੁਰਕੁਰੇ ਜਿਹੇ। ਉਹੀ ਚੀਜ਼ ਬਣਦੀ ਹੋਣਾ ਦੀਦੀ, ਦੇ ਲੋ ਏਦਾਂ ਹੀ ਬਣਾਉਂਦੇ ਸਾਰੇ ਜਾਣੇ।
ਦੇ ਦਾ
ਹੂੰ ਹੂੰ ਜ਼ਿਆਦਾ
ਨਾਲੇ ਘਰ ਦਾ।
ਉਹ ਨਾਲੇ ਵਧੀਆ ਤਰੀਕੇ ਨਾਲ ਬਣਿਆ ਹੁੰਦਾ ਚੀਜ਼ਾਂ ਹਨਾ।
ਘਰ ਦਾ ਖਾਣਾ ਬਾਹਰ ਬਹੁਤ ਅੱਛਾ ਹੁੰਦਾ।
ਆ ਅੱਛਾ ਹੁੰਦਾ, ਤੁਹਾਨੂੰ ਖਾਣ ਨੂੰ ਮਿਲੀ ਜਾਵੇ ਤਾਂ ਅੱਛਾ ਹੁੰਦਾ। ਔਰ ਉਹਦੇ ਉਹਦੀ ਦਾਲ ਬਣੀ ਆ, ਦੇ ਲੋ ਕੱਲੀ ਕੱਲੀ ਜਾਂਦਾ, ਦੇ ਲੋ ਕੱਲੀ ਕੱਲੀ ਹਾਂ ਹਨਾ, ਬੰਦਾ ਆਏ ਗਏ ਤੇ ਹਨਾ।
ਮੈਂ ਨਾ ਕੱਢ ਕੇ ਰੱਖ ਲੈਣਾ ਇਦਾਂ ਹੀ ਹੈਂ,
ਬਣਾ ਲੈਂਦਾ।
ਜ਼ਿਆਦਾ ਕੱਢ ਕੇ ਰੱਖਾਂਗੇ ਹੁਣ। ਬਹੁਤ ਵਧੀਆ ਹੈ ਜੀ, ਕੱਢ ਕੇ ਬੰਦਾ ਡੱਬੇ 'ਚ ਪਾ ਕੇ ਰੱਖ ਲਵੇ ਇਹਨੂੰ, ਜਿੱਦਾਂ ਕੋਈ ਪ੍ਰਾਹੁਣਾ ਆਇਆ ਗਿਆ ਤੇ ਪਾ ਕੇ ਦੇ ਸਕਦੇ।
ਹੂੰ
ਘਰ ਦਾ ਨਾਲੇ ਭੁਜੀਆ ਬਣਿਆ, ਬਹੁਤ ਟੇਸਟੀ ਬਣਿਆ। ਤੇ ਕੋਈ ਵੀ ਇਹਨੂੰ ਕੋਈ ਲਾਗਤ ਜ਼ਿਆਦਾ ਨਹੀਂ ਹੈਗੀ ਕਿ ਆਪਣਾ ਤੁਸੀਂ ਪਾਓ ਚਾਹੇ ਨਾ ਪਾਓ, ਤੁਹਾਡੀ ਇੱਛਾ ਹੈ, ਇਹ ਬਿਨਾਂ ਘੇ ਤੋਂ ਵੀ ਬਣ ਸਕਦਾ ਹੈ।
ਹੂੰ ਆਹੋ, ਬਿਨਾਂ ਕੋਈ ਤੁਮ ਜ਼ਿਆਦਾ ਟੇਸਟੀ ਬਣ ਜਾਣਾ।
ਤੇ ਚਲੋ ਠੀਕ ਆ ਜੀ, ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਦੀ ਐਂਡ। ਤੇ ਸਾਡਾ ਭੁਜੀਆ ਬਣਾਇਆ
ਐਂਡ
ਜਿੰਨੇ ਵੀ ਟਰਾਈ ਕੀਤਾ ਹੋਇਆ ਸਾਨੂੰ ਕਮੈਂਟ ਜ਼ਰੂਰ ਕਰਿਓ, ਅਸੀਂ ਵੀ ਟਰਾਈ ਕੀਤਾ ਆ ਤੇ ਤੇਰਾ ਬਲੌਗ ਚੈੱਕ ਕਰਾਂਗੇ ਕਮੈਂਟ।
ਮੈਨੂੰ ਪਤਾ ਸੀਗਾ ਤੁਸੀਂ ਨਿੱਕੇ ਹੁੰਦੇ ਖਾਂਦੇ ਹੁੰਦੇ।
ਤੇ ਭੁਜੀਆ ਬਹੁਤ ਟੇਸਟੀ ਬਣਿਆ।
ਪਤਾ।
ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਕਮੈਂਟ ਕਰਿਓ,
ਤੇ
ਚੈਨਲ ਨੂੰ ਸਬਸਕ੍ਰਾਈਬ।
ਵੀਡੀਓ ਨੂੰ ਲਾਈਕ ਕਰਿਓ। ਫਿਰ
ਚਲੋ ਹੁਣ ਕਰ ਦੋ ਬਾਏ ਬਾਏ।
ਆਪਣੀਆਂ ਵੀਡੀਓਜ਼ ਨੂੰ ਸਾਰੀਆਂ ਨੂੰ, ਪਾਪਾ ਵਾਲੀਆਂ ਨੂੰ, ਸਾਡੀਆਂ ਨੂੰ ਵੀ, ਸਾਰੀਆਂ ਵੀਡੀਓਜ਼ ਨੂੰ ਲਾਈਕ ਕਰੋ, ਕਮੈਂਟ ਕਰੋ।
ਹਾਂ, ਬਾਏ।
ਇਹਨੂੰ ਮਿਲੀ ਜਾਂਦਾ ਨਾ ਸਵਾ ਸਰ ਖਾਣਾ। ਪਲੇਟ ਖਾਲੀ ਕਰ ਦਿੱਤੀ ਆ ਸੰਗਤਾਂ ਨੇ, ਦੇ ਤਾਂ ਕਿੱਦਾਂ ਦੂਮ ਦੂਮ ਲੱਗੇ ਖਾਣ, ਸਾਰੀ ਪਲੇਟ ਖਾਲੀ ਕਰਤੀ। ਲੈ ਆਹ ਕੋ ਆ ਮੈਡਮ ਨੂੰ ਕੋਈ ਜ਼ਿਆਦਾ ਹੀ ਪਸੰਦ ਆ ਗਿਆ। ਪਲੇਟ ਨੂੰ ਨਾ ਚੱਟ ਲਾ, ਪਲੇਟ ਨੂੰ ਵੀ ਚੱਟ ਲਾ,
ਦੇ
ਸਾਡੇ ਲਈ ਵੀ ਛੱਡ ਦੇ।
ਕੰਨੇ ਕੋ ਖਾਈ ਤੁਮਨੇ, ਮੈਨੂੰ ਵੀ ਦੋ।
ਹੂੰ ਬੜੇ ਟੇਸਟੀ ਬਣਿਆ, ਤੇ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦਾ। ਯਾਰ ਇੱਧਰ ਵੀ ਮੂੰਹ ਚੱਲਣ ਦਿਆ।
ਦੋ ਬਾਈ ਬਾਈ ਹੋ ਗਏ।
ਪੈਸੇ ਹੈਗੇ ਮੁੱਕਰੇ ਥੋੜੀਆਂ ਪਤਲੋ, ਸ਼ੌਂਕੀ ਬੇਸ ਚੁੱਕਰੇ ਥੋੜੀਆਂ ਪਤਲੋ,
ਸਾਡੇ ਬਾਰੇ ਗਲਤ ਨੌਲੇਜ ਮਿਲੀ ਐ ਅਸੀਂ।
ਅਸੀਂ ਬੇ ਫਿਕਰੇ ਥੋੜੀਆਂ ਪਤਲੋ।
ਪਤਾ ਲੋ।
ਜੱਸੂ ਨੂੰ ਵੀ ਦੇਖਿਓ ਉਧਰ, ਉਹਨੂੰ ਵੀ ਜਾ ਕੇ ਦੇਖਿਓ।
ਉਹ ਲਿਪਸਟਿਕ ਲਾਉ ਦਾਣਿਆਂ ਦੀ।
ਨਾ
ਲਿਪਸਿੰਗ ਕਰਨ ਲੱਗੀ ਭੁੱਲੀ।
ਲੈ ਲਓ ਜੀ, ਆਹ ਕਰਦੀ, ਆਹ ਕਰਦੀ ਜੱਸੂ ਸੈਜੂ।
ਹਮ ਹੁਣ ਦੇਖੋ ਬਾਬਾ।
ਦਾਲ ਮੈਂ ਜੱਟ ਲਈ ਨਾ ਪਲੇਟ ਸਾਰੀ।
ਦਾਲ ਕਰਤੀ ਆ ਦੇਖੋ ਛੱਡੀ ਵਾਲੀ। ਖਾਣਾ ਤੂੰ
ਲੈ ਚਮਚ ਚੱਟੀ ਜਾਂਦੀ ਉਹ।
ਦੱਸ।
ਓਏ ਹੋਏ, ਪਤੀਲਾ ਹੀ ਨਾ ਬਣਾ ਲਈ ਇੱਕ।
ਹੂੰ ਆ ਲੈ ਲੈ ਥੋੜਾ।
ਸੱਚੀ ਬਹੁਤ ਟੇਸਟੀ ਬਣੀ ਉਦਾਂ।
ਇਹ ਉਦਾਂ ਵੀ ਲਓ ਨਾ ਦਾਲ ਮੁੱਲ ਵੀ ਖਾਣ ਨੂੰ ਬੰਦਾ ਖਾ ਲੈਂਦਾ ਸਾਰੀ।
ਹੂੰ।
ਮੈਂ ਕਹਿੰਦਾ ਹੋਰ ਲਿਆਵਾਂਗਾ ਅੱਧਾ ਕਿਲੋ, ਭੰਨ ਕੇ ਡੱਬੇ 'ਚ ਪਾ ਕੇ ਰੱਖ ਲੈਂਦੇ
ਮੈਂ ਕਹਿੰਦੀ ਘਰੇ ਬਣਾਉਣੀ ਵਧੀਆ ਆ।
ਆ। ਦੂਜਾ ਭੁਜੀਆ ਵੀ ਕੱਢ ਕੇ ਦੇਖਾਂਗੇ।
ਇੱਕ ਡੱਬਾ ਬਣਾਵਾਂਗੇ ਫੇਰ ਪੂਰਾ।
ਹੂੰ ਆਲੂ ਭੁਜੀਆ ਕਿੱਦਾਂ ਬਣਦਾ ਉਹ?
ਆਲੂ ਭੁਜੀਏ ਲਈ ਉਹ ਚਾਹੀਦੀ ਜਿਹੜਾ ਉਹ ਪਤਲੀ ਪਤਲੀ ਨਹੀਂ ਹੁੰਦਾ ਭੁਜੀਆ ਜਿਹਾ।
ਤੇ ਆਲੂ ਭੁਜੀਆ ਦੱਸਿਓ ਦੋਸਤੋ ਕਿੱਦਾਂ ਬਣਦਾ ਹੈ ਸਾਨੂੰ ਕਮੈਂਟ ਬਾਕਸ ਵਿੱਚ, ਤੇ ਅਸੀਂ ਉਹ ਵੀ ਬਣਾ ਕੇ ਦੇਖਾਂਗੇ। ਤੇ ਹਜੇ ਤੱਕ ਤੁਹਾਡੇ ਨਿਊਡਲ ਵਲੌਗਸ ਵਾਲਾ ਰਹਿੰਦਾ ਆ, ਜਲੇਬੀਆਂ ਵਲੌਗਸ ਰਹਿੰਦਾ ਆ, ਉਹ ਥੋੜੀ ਗਰਮੀ ਘੱਟ ਜਾਵੇ ਉਹ ਵੀ ਬਣਾਵਾਂਗੇ।
ਤੇ ਸਹਿਜ ਕਹਿੰਦੀ ਆ ਉਹ ਬਣਾਇਓ ਚਿਪਸ
ਕੀ
ਲੇਜ਼।
ਲੇਜ਼
ਲੇਜ਼ ਉਹ ਵੀ ਦੇਖਾਂਗੇ ਬਣਾ ਕੇ।
ਕੱਲ ਨੂੰ ਲੇਜ਼ ਬਣਾਇਓ।
ਹੂੰ, ਭੁੱਖ ਦੇਖ। ਓਏ ਓਏ, ਹੈਂ
ਆਹ ਤਾਂ ਲੇਜ਼ ਵੀ ਬਣ ਜਾਣੇ ਨਾ ਲੇਜ਼।
ਲੇਜ਼ ਸੌਖੇ ਯਾਰ ਬਣਾਉਣੇ।
ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ।
ਬਸ ਮੈਨੂੰ ਭੁੰਨੀ ਜਾਓ ਜਿੱਦਾਂ ਚੀਜ਼ਾਂ ਭੁੰਨ ਹੁੰਦੀਆਂ, ਤੁਸੀਂ ਲਾਈ ਜਾਓ ਸਵਾਦ ਦੋਨੇ ਜਾਣੇ ਪੇ ਪੁੱਤ ਤੇ ਧੀ।